ਰੂਪ।
ਹਾਂਜੀ।
ਇਹ ਹੁਣ ਕੌਣ ਸੀ?
ਕੀ ਦੱਸਾਂ ਤੁਹਾਨੂੰ, ਇਹ ਉਹੀ ਤਾਂ ਦਰਿੰਦਾ ਸੀ ਜਿਹੜਾ ਲੋਚ ਲੋਚ ਖਾਂਦਾ ਸੀ।
ਅੱਛਾ, ਤੇ ਉਹ ਸੀ ਇਹ। ਅੱਛਾ, ਫਿਰ ਇਹ ਉਹ ਦਰਿੰਦਾ ਸੀਗਾ ਜਿਹੜਾ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਨਾਲ ਖਿਲਵਾੜ ਕਰਦਾਗਾ। ਇਹ ਦਰਿੰਦਾ ਸੀ ਹੈ। ਇਹਨਾਂ ਨੇ ਇਹ ਵੀ ਭਰਤੀ ਕਰ ਲਿਆ। ਪਤਾ ਨੀ ਕਿੱਥੋਂ ਕਿੱਥੋਂ ਲਿਆਉਂਦੇ ਆ ਫੜ ਕੇ ਏਡੇ ਏਡੇ ਸ਼ੈਤਾਨ ਬੰਦੇ। ਪਹਿਲਾਂ ਰੂਪ, ਮੈਨੂੰ ਇੱਕ ਗੱਲ ਦੱਸ ਤੂੰ।
ਹਾਂਜੀ।
ਤੂੰ ਇਹਦੇ ਵਿੱਚ ਕਿਵੇਂ ਫਸ ਗਈ?
ਮੈਂ ਕਾਹਨੂੰ ਫਸਦੀ ਸੀ ਜੀ, ਉਹ ਤਾਂ ਸਾਡੇ ਨਾ ਇੱਕ ਜਨਾਨੀ ਆ। ਮੈਂ ਤਾਂ ਕੰਮ ਕਰਦੀ ਸੀ ਕਿਸੇ ਦੇ, ਗੋਹਾ ਕੂੜਾ ਸਿੱਟਦੀ ਸੀ, ਘਰਾਂ 'ਚ ਭਾਂਡੇ ਮਾਂਜਦੀ ਸੀ, ਝਾੜੂ ਪੋਚਾ ਕਰਦੀ ਸੀ। ਉਹ ਮੇਰੇ ਕੋਲ ਆਈ, ਮੇਰੇ ਕੋਲ ਮੱਲੋ ਮੱਲੀ ਪੈਸਿਆਂ ਦੀ ਗੁੱਟੀ ਸਿੱਟ ਗਈ। ਜਿਸ ਦਿਨ ਮੇਰੇ ਬੇਟੇ ਦੀ ਫੀਸ ਖੜੀ ਸੀ ਨਾ, ਮੇਰਾ ਪੁੱਤ ਝਾਕਦਾ ਸੀ ਫੀਸ ਕੰਨੀਓ, ਸਕੂਲ ਜਾਂਦੇ ਕਿੰਨੇ ਝਾਕ ਰਿਹਾ ਸੀ, ਉਸ ਦਿਨ ਉਹ ਗੁੱਟੀ ਮੋੜਨੀ ਮੈਨੂੰ ਬਹੁਤ ਔਖੀ ਹੋ ਗਈ।
ਬਸ ਤੇਰੀ ਆਹੀ ਮਜਬੂਰੀ ਦਾ ਉਹਨਾਂ ਨੇ ਫਾਇਦਾ ਚੱਕਿਆ। ਇਹ ਇਦਾਂ ਦੇ ਲੋਕ ਇਦਾਂ ਦੇ ਸ਼ਿਕਾਰ ਲੱਭਦੇ ਰਹਿੰਦੇ ਨੇਗੇ।
ਤੇ ਮੈਨੂੰ ਕਹਿੰਦੀ ਇੱਕ ਬੰਦਾ ਹੈ, ਮੈਨੂੰ ਕੀ ਪਤਾ ਸੀ, ਮੈਂ ਸੋਚਿਆ ਕੰਮ ਕਰਨਾ ਹੋਊਗਾ ਸ਼ਹਿਰ ਵਿੱਚ ਆ ਕਹਿੰਦੀ, ਤੇ ਗਾਹਾਂ ਗਈ ਤਾਂ ਮੈਨੂੰ ਇਹ ਕੁਛ ਫੇਸ ਕਰਨ ਨੂੰ ਮਿਲਿਆ, ਮੈਨੂੰ ਕੀ ਪਤਾ ਸੀ।
ਇਹਨਾਂ ਨੇ ਪਤਾ ਨਹੀਂ ਤੇਰੇ ਵਰਗੀਆਂ ਕਿੰਨੀਆਂ ਕੁ ਕੁੜੀਆਂ ਇਸ ਦਲਦਲ ਦੇ ਵਿੱਚ ਫਸਾ ਕੇ ਰੱਖੀਆਂ ਨੇ। ਚੱਲ ਕੋਈ ਨਾ, ਹੁਣ ਤੂੰ ਚਿੰਤਾ ਨਾ ਕਰ।
ਚਲੋ ਠੀਕ ਹੈ ਜੀ, ਤੁਸੀਂ ਚਾਹ ਪੀ ਕੇ ਜਾਇਓ ਘੁੱਟ, ਆ ਜਾਓ।
ਕੋਈ ਗੱਲ ਨਹੀਂ, ਦੇਖਦਾ ਮੈਂ। ਪਤਾ ਨਹੀਂ ਹੋਰ ਕਿੰਨੇ ਕੁ ਘਰ ਇਹਨਾਂ ਨੇ ਬਰਬਾਦ ਕਰੇ ਹੋਏ ਨੇ ਜੀ। ਬੜੇ ਜ਼ਹਿਰੀਲੇ ਬੰਦੇ ਨੇ। ਚੱਲ ਦੇਖਦੇ ਹਾਂ ਕੋਈ ਹੋਰ ਵੀ ਕੋਈ ਇਹਨਾਂ ਨੇ ਕੀ ਕੀ ਕਰਿਆ ਹੋਵੇਗਾ, ਉਹਦੀ ਵੀ ਮੈਂ ਖਬਰ ਲੈਣਾ। ਨਹੀਂ ਬਸ, ਚਾਹ ਨਹੀਂ ਪੀਣੀ ਮੈਂ।
ਕਿਉਂ ਜੀ, ਚਾਹ ਤਾਂ ਪੀ ਕੇ ਜਾਇਓ ਘੁੱਟ ਤੁਸੀਂ।
ਨਹੀਂ ਨਹੀਂ ਬਸ, ਪਹਿਲਾਂ ਤੂੰ ਮੈਨੂੰ ਇੱਕ ਗੱਲ ਦੱਸ ਵੀ ਗੱਲ ਚੱਲੀ ਕਿੱਥੋਂ ਗਈ?
ਕਾਹਨੂੰ ਜੀ ਕਿਸੇ ਦੇ ਝਮੇਲੇ 'ਚ ਪੈਣਾ ਤੁਸੀਂ, ਜਿਹੜਾ ਕੁਛ ਹੋਵੇ ਠੀਕ ਆ, ਉਹਨੂੰ ਦਫਾ ਕਰੋ ਪਰੇ। ਮੇਰੀ ਜ਼ਿੰਦਗੀ ਸੁੱਟ ਗਈ, ਠੀਕ ਆ।
ਦਫਾ ਵਾਲੀ ਗੱਲ ਨਹੀਂ।
ਮੈਂ
ਨਾਲੇ ਬਸ ਹੁਣ ਤੂੰ ਮੇਰੀ ਗੱਲ ਸੁਣ ਲੈ ਇੱਕ, ਤੈਨੂੰ ਡਰਨ ਦੀ ਲੋੜ ਨਹੀਂ, ਹੁਣ ਹੈਗਾ ਮੈਂ ਆਪ ਹੀ ਸਾਂਭੂ ਸਾਰਾ।
ਇਹ ਘੁੱਟ ਕੇ ਚਾਹ ਤਾਂ ਬਣਾ ਦਿੰਦੇ ਜੀ ਮੈਨੂੰ।
ਮੈਂ ਕਹਿੰਦਾ ਚਾਹ ਪੀਣੀ ਨੀ, ਗਰਮੀ ਬਹੁਤ ਹੈ।
ਚਲੋ ਫਿਰ ਬਾਹਰਲੇ ਪਾਸੇ ਆ ਜਾਓ।
ਮੈਂ ਜੀ ਤਿੰਨ ਚਾਰ ਦਿਨ ਕੰਮ ਵਾਲਿਆਂ ਦੇ ਜਾਂਦੀ ਰਹੀ, ਪੈਸੇ ਮੰਗਦੀ ਰਹੀ। ਉਹਨਾਂ ਦੇ ਇੱਕ ਪੁਲਿਸ ਵਿੱਚ ਹੈ ਛੋਟਾ ਮੁੰਡਾ, ਕਹਿੰਦਾ ਪਹਿਲਾਂ ਪਿਛਲੇ ਪੈਸੇ ਮੋੜੋ। ਸਿਰ ਗੰਜਾ ਹੋਇਆ ਪਿਆ ਗੋਹਾ ਸਿੱਟਦੀ ਦਾ ਮੇਰਾ, ਵਿਆਜ ਹੀ ਨਹੀਂ ਮੁੜਦਾ, ਮੂਲ ਤਾਂ ਉਹਨਾਂ ਨੇ ਮੋੜਨੇ ਕੀ ਆ। ਮੈਨੂੰ ਕਹਿੰਦਾ ਪਹਿਲਾਂ ਪਿਛਲੇ ਪੈਸੇ ਮੋੜੋ ਤੇ ਫੇਰ ਤੁਹਾਨੂੰ ਪੈਸੇ ਦਊਂਗਾ। ਉਹਨਾਂ ਨੇ ਮੈਨੂੰ ਪੈਸੇ ਨਹੀਂ ਦਿੱਤੇ। ਕਿੰਨੇ ਦਿਨ ਫਿਰਦੀ ਰਹੀ, ਮੁੰਡਾ ਫੀਸ ਕਿੰਨੇ ਬੈਠਾ ਰਿਹਾ। ਇਸ ਕਰਕੇ ਜੀ ਮੈਂ ਇੰਨੀ ਗੱਲਾਂ 'ਚ ਆ ਗਈ। ਇਸ ਕਰਕੇ ਮੈਂ ਇੱਧਰ ਸਟੈਪ ਚੱਕ ਲਿਆ, ਤੇ ਨਹੀਂ ਤਾਂ ਮੈਂ ਕਰਕੇ ਖਾਂਦੀ ਸੀ ਆਪਦਾ। ਨਾਲੇ ਤੁਸੀਂ ਆਪ ਸਿਆਣੇ ਹੋ ਜੀ, ਜਿਸਮ ਦਾ ਧੰਦਾ ਕਰਨ ਨੂੰ ਕਿਹਦਾ ਜੀ ਕਰਦਾ?
ਪਹਿਲਾਂ ਠੀਕ ਸੀ ਤੂੰ। ਅਰੇ ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਮਗਰ ਪਏ ਨੇ ਵਿਚਾਰੀ ਦੇ। ਜਿਸਮ ਦੇ ਵੀ ਨੇ ਨਾ ਨੋਚਣ ਵਾਲੇ, ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦੇ ਨੇ।
ਸਾਲਾ ਇਹ ਕੌਣ ਸੀ ਜਿਹੜਾ ਸਾਡੇ ਘਰੇ ਆਇਆ?
ਚਲ ਮਾਂ, ਚਾਹ ਕਰ ਚਾਹ ਵੀ ਕੁੜੀ। ਆ ਗਏ ਜੀ ਤੁਸੀਂ?
ਹਾਂਜੀ।
ਆ ਤੁਸੀਂ ਕਿੱਧਰ ਚਲੇ ਗਏ ਸੀ ਛੱਡ ਕੇ ਕੁੜੀ ਨੂੰ? ਹਾਂਜੀ।
ਇਹ ਬੰਦਾ ਕੌਣ ਸੀਗਾ?
ਕਿਹੜਾ ਜੀ?
ਆ ਜਿਹੜਾ ਹੁਣ ਆਇਆ ਸੀ।
ਜਿਹੜਾ ਹੁਣ ਆਇਆ ਸੀ?
ਹਾਂ, ਸਰਦਾਰਾਂ ਦਾ ਤਾਂ ਲੱਗਦਾ ਨਹੀਂ।
ਇਹਦਾ ਜੀ ਆ ਸਕੂਲ ਵੱਲੋਂ ਆਏ ਸੀਗੇ। ਉਹ ਆਪਣੇ ਬੱਚੇ ਨੀ ਵਧੀਆ ਪੜ੍ਹਦੇ?
ਹਾਂ।
ਆ ਪਿੱਛੇ ਜੇ ਮੁੰਡਾ ਆਪਣਾ ਫਸਟ ਨਹੀਂ ਸੀ ਆਇਆ?
ਹਾਂ।
ਉਹ ਸਕੂਲ 'ਚ ਪਤਾ ਕਰ ਲੈਂਦੇ ਹੁੰਦੇ ਆ, ਇਹ ਸੰਸਥਾ ਵਾਲੇ ਸੀਗੇ।
ਅੱਛਾ ਅੱਛਾ।
ਹਾਂ, ਤੇ ਉਹ ਆਪਣੇ ਮੁੰਡੇ ਦੀ ਹੈਲਪ ਵਾਸਤੇ ਆਏ ਸੀ ਨਾ ਕੁੜੀ ਦੀ, ਕਹਿੰਦੇ ਫੀਸ ਅਸੀਂ ਆਪੇ ਭਰਾਂਗੇ।
ਅੱਛਾ, ਫਿਰ ਤਾਂ ਵਧੀਆ ਬੰਦਾ।
ਹਾਂਜੀ ਹਾਂਜੀ। ਲੈ ਹੋਰ ਹੁਣ ਮੈਂ ਤਾਂ ਇੰਨਾ ਜ਼ੋਰ ਲਾਇਆ ਵੀ ਚਾਹ ਪੀ ਕੇ ਜਾਇਓ, ਉਹ ਕਹਿੰਦੇ ਅਸੀਂ ਤਾਂ ਪੀਣੀ ਨਹੀਂ ਹੈਗੀ ਚਾਹ, ਤੇ ਵਿਚਾਰਾ ਚਾਹ ਤੋਂ ਬਿਨਾਂ ਹੀ ਵਗ ਗਿਆ।
ਠੀਕ ਹੈ।
ਪਤਾ ਨਹੀਂ ਤਾਂ ਆਪਣਾ ਘਰ ਦੇਖ ਕੇ ਨਹੀਂ ਪੀਤੀ, ਰੱਬ ਜਾਣਦਾ।
ਅੱਛਾ, ਚੱਲ
ਤੇ ਮੈਂ ਕਿਹਾ ਚਾਹ ਨੂੰ ਜ਼ੋਰ ਲਾਣਾ, ਤੁਸੀਂ ਹੈ ਨਹੀਂ ਸੀ, ਠੰਡਾ ਮੰਗਾ ਲੈਂਦੇ ਉਹਦੇ ਵਾਸਤੇ। ਪਤਾ ਨਹੀਂ ਕਿੱਧਰ ਤੁਰ ਗਏ ਤੁਸੀਂ। ਲੈ ਮੈਂ ਚਾਹ ਕਰਦੀ ਆ ਤੇ ਹਾਂ, ਉਹ ਕੁੜੀ ਅੰਦਰ ਬੈਠੀ ਹੈਗੀ ਤੇ ਸੁੱਤੀ ਪਈ ਆ, ਉਹਨੂੰ ਬਿਠਾ ਦਿਓ ਤੇ ਮੈਂ ਚਾਹ ਕਰਕੇ ਨਾ, ਤੁਸੀਂ ਬੈਠੋ ਇੱਥੇ, ਚਲੋ।
ਚੱਲ ਤੂੰ ਚਾਹ ਕਰ। ਚੱਲ ਮੈਂ ਠਾਨਾ ਕੁੜੀ।
ਹਾਂ ਹਾਂ। ਤੈਨੂੰ ਕੀ ਦੱਸਾਂ ਵੀ ਕੌਣ ਸੀ ਜਾਂ ਮੈਂ ਕਿਹੜੀ ਦਲਦਲ ਚੋਂ ਨਿਕਲੀ ਆ। ਤੂੰ ਤਾਂ ਇੱਕ ਭੋਲਾ ਪੰਛੀ ਹੈ, ਤੈਨੂੰ ਵੀ ਮੈਂ ਧੋਖਾ ਦਿੱਤਾ ਨਾ, ਮਾਫ ਕਰਦੀ ਮੈਨੂੰ।
ਘਰ ਤਾਂ ਇਹੀ ਲੱਗਦਾ ਹੈ।
ਲੈ, ਲੱਗਦਾ ਭੈਣ ਦੇ ਘਰੇ ਤਾਂ ਕੋਈ ਵੀ ਨਹੀਂ ਹੈਗਾ। ਮੈਨੂੰ ਲੱਗਦਾ ਸਾਰੀ ਕੰਮ ਤੇ ਵਗ ਗਏ। ਚੱਲ ਅੰਦਰ ਜਾ ਕੇ ਦੇਖਦਾ ਮੈਂ।
ਆ ਕੁੜੀ ਨੂੰ ਨਾ ਕਿੰਨੇ ਵਾਰੀ ਕਿਹਾ ਪ੍ਰਾਂਤ ਚ ਪਾਣੀ ਪਾ।
ਲੈ ਆ ਖੜੀ ਆ ਭੈਣ।
ਲੈ ਠੀਕ ਆ ਵੀਰੇ।
ਹੋਰ ਭੈਣੇ, ਕੀ ਹਾਲ ਹੈ?
ਲੈ ਦੱਸ, ਫੋਨ ਵੀ ਨਹੀਂ ਕੀਤਾ ਹੈ?
ਫੋਨ ਕੀ, ਮੈਂ ਉੱਧਰ ਦੇਖਿਆ ਨਾ, ਮੈਂ ਘਰੇ ਵੀ ਨਹੀਂ ਹੈਗਾ ਕੋਈ।
ਘਰੇ ਹੀ ਆ ਵੀਰੇ, ਘਰੇ ਕਿਉਂ ਨਹੀਂ ਹੈਗੇ? ਮੈਂ ਤਾਂ ਰੋਟੀ ਲਾਉਣ ਲੱਗਦੀ ਸੀ। ਚੱਲ ਹੁਣ ਆਪਾਂ ਇਕੱਠੇ ਰੋਟੀ ਖਾਵਾਂਗੇ।
ਉਹ ਤਾਂ ਠੀਕ ਹੈ, ਮੈਨੂੰ ਤਾਂ ਆਪ ਬੇਬੇ ਨੇ ਦੱਸਿਆ ਸੀ।
ਬੇਬੇ ਕਿਵੇਂ? ਠੀਕ ਹੈ ਨਾ ਤੂੰ ਧੁੱਪੇ ਖੜਾ, ਪੂਰਾ ਨੂੰ ਹੋ ਜਾ।
ਕਹਿੰਦੀ ਅੱਗੇ ਪ੍ਰਾਹੁਣਾ ਤਾਂ ਵਗ ਵੀ ਗਿਆ। ਧੁੱਪੇ ਤਾਂ ਕੋਈ ਨਹੀਂ, ਮੈਨੂੰ ਤਾਂ ਬੇਬੇ ਨੇ ਦੱਸਿਆ ਸੀ, ਕਹਿੰਦੀ ਪ੍ਰਾਹੁਣਾ ਵਗ ਵੀ ਗਿਆ। ਮੈਂ ਤਾਂ ਮੈਂ ਸਬਜ਼ੀ ਭਾਜੀ ਲੈ ਕੇ ਆਈ, ਅੱਜ ਵਧੀਆ ਪਨੀਰ ਬਣਾ ਕੇ ਖਾਵਾਂਗੇ।
ਨਾ ਹੁਣ। ਅੱਛਾ।
ਤੁਸੀਂ ਤਾਂ ਪਹਿਲਾਂ ਹੀ ਆ ਗਏ।
ਉਹ ਮੈਂ ਨਹੀਂ ਗਈ, ਉਹ ਤਾਂ ਰਜੀਜੇ ਗਿਆ ਸੀ। ਮੈਂ ਕਿਹਾ ਕੁੜੀ ਨੂੰ ਲਿਆ, ਕੁੜੀ ਦੀ ਪੜ੍ਹਾਈ ਖਰਾਬ ਹੁੰਦੀ ਸੀ, ਨਾਲੇ ਵੀਰਾ ਮੈਨੂੰ ਔਖਾ ਸੀ, ਮੈਨੂੰ ਕੰਮ ਕਰਨ ਜਾਣਾ ਪੈਂਦਾ ਸੀ ਬਾਹਰ ਫਿਰ ਤਾਂ ਕਰ।
ਅੱਛਾ। ਤੇ ਬੇਬੇ ਐਵੇਂ ਦੱਸਦੀ ਸੀ, ਕਹਿੰਦੀ ਪ੍ਰਾਹੁਣੇ ਦੀ ਢੂਹੀ ਹਿੱਲ ਰਹੀ ਹੈ।
ਹਾਂ।
ਮੈਨੂੰ ਲੱਗਦਾ ਕਿਸੇ ਨੇ ਸਰਵਿਸ ਕਰਤੀ।
ਵੇ ਜਾ ਵੇ, ਤੇਰੇ ਤੋਂ ਹੀ ਮਜ਼ਾਕ ਕਰੇ। ਉਹਦੇ ਮੂੰਹ ਤੇ ਨਾ ਕਹੀ, ਗੁੱਸਾ ਕਰ ਜੂਗਾ। ਆਹੋ ਆ ਜਾ।
ਐਂ ਤਾਂ ਕੀ ਗੁੱਸਾ ਕਰੂ, ਕੁੜੀ ਦਿੱਤੀ ਅਸੀਂ।
ਲੈ ਕਾਮਲਾ ਨਾ ਹੋਵੇ ਤਾਂ।
ਚੱਲ ਕੋਈ ਨੀ, ਕਿੱਧਰ ਗਿਆ ਪ੍ਰਾਹੁਣਾ?
ਆ ਜਾ, ਇੱਥੇ ਹੀ ਹੈਗਾ। ਆ ਜਾ ਵੀਰ, ਅੰਦਰ ਆ ਜਾ। ਮੈਂ ਤਾਂ ਰੋਟੀ ਲਾਉਣ ਲੱਗ ਸੀ, ਮੈਂ ਫੇਰ ਲਾਉਂ।
ਚੱਲ ਭੈਣੇ।
ਹੈਂ, ਇੱਥੇ ਬਹਿ ਜਾ, ਬਹਿ ਜਾ ਉਰੇ। ਆਹਾ ਲੈ, ਇਹ ਚ ਤੂੰ ਕੀ ਚੱਕੀ ਆਉਣਾ ਇੰਨਾ ਕੁਛ?
ਆ ਲੈ ਭੈਣੇ ਝੋਲਾ। ਦੇਖ ਲਈ ਖੋਲ ਕੇ।
ਲੈ ਕੀ ਦੇਖਣਾ ਖੋਲ ਕੇ ਮੈਂ ਇੰਨਾ ਕੁਛ ਕੀ ਲੈ ਕੇ ਆਇਆ ਇਹਦੇ ਵਿੱਚ?
ਜਦੋਂ ਮੈਂ ਪਹਿਲਾਂ ਆਇਆ ਸੀ ਭੈਣੇ, ਤਖਤਾ ਸੋਥੋਂ ਉਦੋਂ ਵੀ ਨੀ ਲੱਗਿਆ ਸੀ, ਤਖਤਾ ਸੋਥੋਂ ਹੁਣ ਵੀ ਨੀ ਲੱਗਿਆ।
ਹਾਂ। ਵੀਰਾ ਕੀ ਕਰਾਂ ਹੁਣ, ਤੈਨੂੰ ਕਿਹੜਾ ਪਤਾ ਨਹੀਂ, ਗੇਟ ਤਾਂ ਲਾਉਣ ਨੂੰ ਬਥੇਰਾ ਜੀ ਕਰਦਾ ਵੀ ਲੋਹੇ ਦਾ ਵੱਡਾ ਸਾਰਾ ਗੇਟ ਲਵਾ ਲਾਂ। ਕੁੜੀ ਘਰੇ ਮਟਿਆਰ ਹੈ, ਹੈਂ ਬਹੁਤ ਔਖਾ ਜਦੋਂ ਮੈਂ ਛੱਡ ਕੇ ਜਾਂਦੀ ਹਾਂ। ਪਰ ਕੀ ਕਰਾਂ, ਤੇਰੇ ਜੀਜੇ ਨੂੰ ਕੰਮ ਹੀ ਨਹੀਂ ਮਿਲਦਾ, ਘਰ ਦਾ ਖਰਚ ਹੀ ਲੋਟ ਆਉਂਦਾ ਬਾਈ।
ਉਹੀ ਤਾਂ ਗੱਲ ਆ ਭੈਣੇ, ਹੁਣ ਸਾਰੀ ਕਬੀਲਦਾਰੀ ਉਹਦੇ ਸਿਰ ਤੇ ਆ। ਚੱਲ ਤੂੰ ਜਿੰਨਾ ਕੁ ਕਰਦੀ ਤੇ ਤੋਂ ਹੁੰਦਾ ਰਹਿ ਗਿਆ। ਮੈਨੂੰ ਐ ਲੱਗਦਾ ਵੀ ਜਿਹੜੀ ਇਹ ਢੂਹੀ ਦੁਖਦੀ ਐ, ਇਸੇ ਕਰਕੇ ਤੋਂ ਕੰਮ ਨਹੀਂ ਬਣਦਾ।
ਤਾਂ ਹੀ ਤਾਂ ਹੈ ਵੀਰੇ, ਉਹ ਤੋਂ ਕੰਮ ਹੁੰਦਾ ਨਹੀਂ। ਊਂ ਤਾਂ ਬਥੇਰਾ ਕੰਮ ਹੈ, ਊਂ ਦੇਖ ਵੀਰੇ ਚੰਗਾ ਬਥੇਰਾ, ਅੱਜ ਤੱਕ ਮੇਰੇ ਦੋ ਉਂਗਲਾਂ ਲਾਈਆਂ ਨੇ। ਹੈਂ
ਹਾਂ, ਅੱਜ ਤੱਕ ਇਹ ਤਾਂ ਕਦੇ ਲਾਂਭਾ ਨਹੀਂ ਆਇਆ ਵੀ ਤੁਹਾਡੀ ਕੁੜੀ ਕੁੱਟੀ ਆ ਜਾਓ ਜਾਂ ਪੰਚਾਇਤ ਐ ਨਾ।
ਹਾਂ ਤੇ ਆਹ ਦੇਖ ਲਾ, ਜਹੀ ਜੀ ਪੱਕਦੇ ਚੁੱਲ੍ਹੇ ਪੱਕਦੇ ਹੋਈ ਜੀ ਲੈ ਕੇ ਡੰਡੀ ਲੱਗਦਾ, ਨਹੀਂ ਤਾਂ ਅਮ, ਥਾਲ ਚਲਾ ਚਲਾ ਮਾਰਦੇ ਨੇ ਬੰਦੇ ਹੈ ਵੀ ਆਹ ਨਹੀਂ ਬਣਾਇਆ, ਉਹ ਨਹੀਂ ਬਣਾਇਆ। ਕਦੇ ਨਹੀਂ ਇਹਨੇ ਕਦੇ ਦਾਰੂ ਨੀ ਮੂੰਹ ਤੇ ਰੱਖੀ ਹੈ, ਸੋਫੀ ਰਹਿੰਦਾ। ਇਸ ਗੱਲੋਂ ਤਾਂ ਬਾਈ ਮੈਂ ਸੁਖੀ ਵਸਦੀ ਆ। ਮੈਂ ਕਹਿੰਦੀ ਤੂੰ ਕਮਰੇ 'ਚ ਚੱਲ ਅੰਦਰ, ਰਸੋਈ 'ਚ ਕਾਹਨੂੰ ਬਹਿ ਗਿਆ।
ਉੱਥੇ ਤਾਂ ਵਗ ਜਾਂਦਾ ਭੈਣੇ ਦੀ ਭੈਣੇ ਮੈਂ ਤੈਨੂੰ ਵੀ ਥੋੜੇ ਗਾਣੇ ਪੈਸੇ ਇਕੱਠੇ ਕਰ ਲਓ, ਥੋੜੇ ਗਾਣੇ ਮੈਂ ਤੈਨੂੰ, ਤੁਸੀਂ ਗੇਟ ਤਾਂ ਲਗਾ ਲਓ ਘੱਟੋ ਘੱਟ।
ਵੀਰਾ ਜੀ ਤਾਂ ਬਥੇਰਾ ਕਰਦਾ ਵੀ ਗੇਟ ਨੂੰ ਲੈ ਆ ਆ ਗਿਆ ਵੀਰਾ।
ਹਾਏ, ਕਿਆ ਸਾਲਾ, ਕਿਵੇਂ ਆ? ਤੂੰ ਕਦੋਂ ਆ ਗਿਆ?
ਹੋਰ ਕੀ ਹਾਲ ਆ ਪ੍ਰਾਹੁਣਿਆ? ਮੈਂ ਹੁਣੀ ਆਇਆ ਸੀ, ਪਹਿਲਾਂ ਮੈਂ ਉੱਧਰ ਦੇਖੀ ਗਿਆ, ਮੈਂ ਕੋਈ ਘਰੇ ਨਹੀਂ, ਫਿਰ ਭੈਣੇ ਇੱਥੇ ਰਸੋਈ 'ਚ ਪ੍ਰਾਣ ਝਾੜਨ ਲੱਗ ਰਹੀ ਸੀ
ਵਧੀਆ। ਅੱਛਾ। ਠੀਕ ਆ।
ਰੋਟੀ ਲਾਈ ਜਾਂਦੀ ਸੀ ਮੈਂ, ਆ ਵੀਰਾ ਆ ਗਿਆ ਤੇ
ਤੇ ਮੈਂ ਇੱਧਰ ਆ ਗਿਆ।
ਲਾਤੀ ਰੋਟੀ?
ਹਾਂ ਲਾਤੀ, ਉਹ ਪ੍ਰਾਂਤ ਭਿਉਣ ਜਾਂਦੀ ਸੀ ਮੈਂ ਜਦ ਨੂੰ ਵੀਰਾ ਆ ਗਿਆ ਤੇ ਸਮਾਨ ਲੈ ਕੇ ਆਇਆ। ਇਹ ਕਹਿੰਦਾ ਦੋ ਦਿਨ ਛੱਡੀ ਨੀ ਕੁੜੀ, ਮੈਂ ਕਿਹਾ ਘਰੇ ਨਹੀਂ ਸੀ ਸਰਦਾ ਕੁੜੀ ਦਾ।
ਹੋਰ ਮੈਂ ਤਾਂ ਇਹਦੀ ਘੱਟੋ ਘੱਟ ਤੂੰ ਸੱਤ ਅੱਠ ਦਿਨ ਲਾ ਕੇ ਆਏਗਾ। ਬਾਕੀ ਬੇਬੇ ਕਹਿੰਦੀ ਪ੍ਰਾਹੁਣੇ ਤੇ ਢੂਹੀ ਹਿੱਲ ਰਹੀ ਹੈ, ਕਿਵੇਂ ਹੋਣਾ?
ਠੀਕ ਆ, ਹੁਣ ਚੱਲੀ ਜਾਂਦੀ ਹੈ ਦਵਾਈ।
ਹੁਣ ਤਾਂ
ਅੱਛਾ, ਕਿੱਥੋਂ ਲਿਆਇਆ ਸੀ ਦਵਾਈ?
ਪਿੰਡੋਂ ਡਾਕਟਰ ਤੋਂ ਹੀ ਲਿਆਇਆ ਸੀ?
ਹਾਂ ਹਾਂ, ਪਿੰਡੋਂ ਲਿਆਂਦੀ।
ਅੱਛਾ
ਆ ਦੇ ਵਿਦੇਸ਼ੀ ਨੀ ਦਿੰਦੇ ਦਵਾਈ, ਉੱਥੋਂ ਲੈ ਕੇ ਆਏ ਸੀ ਬਾਈ। ਆਹੋ ਲੈ ਉਹ ਤਾਂ ਲੈ
ਅੱਛਾ, ਵਿਦੇਸ਼ੀ ਦਵਾਈ ਨੂੰ ਕੀ ਆ, ਇੱਥੇ ਹੀ ਖਾ ਲੈਂਦਾ ਦੋ ਮੁੱਕੀਆਂ, ਲੋਟ ਹੋ ਜਾਂਦਾ ਘੱਟੋ ਘੱਟ।
ਜਾ ਮਰੇ, ਤੂੰ ਤਾਂ ਬਾਹਲਾ ਮਜ਼ਾਕੀਆ। ਚੱਲ ਉਧਰ ਕਮਰੇ 'ਚ।
ਚਲੋ ਤੁਸੀਂ ਰੋਟੀ ਲਿਆਓ ਹੈ, ਅਸੀਂ ਉੱਥੇ ਬਹਿੰਦੇ ਹਾਂ। ਆਇਆ ਸਾਲੇ ਆਪਾਂ ਚੱਲ।
ਹਾਂ
ਚੱਲ ਪ੍ਰਾਹੁਣੇ ਉਧਰ।
ਲੈ ਦੱਸ, ਬੜਾ ਮਜ਼ਾਕੀਆ। ਇਹਨੂੰ ਮੈਂ ਕੀ ਸਮਝਾਵੇ, ਇਹਦੀ ਮੱਤ ਜਵਾਕਾਂ ਵਾਲੀ ਲੈਂਦੀ, ਉਹੀ ਮੱਤ ਇਹਦੀ। ਚੱਲ ਮਣਾ ਰੋਟੀ ਪਾ ਲਾ।
ਆਇਆ ਬਹਿ ਜਾ ਸਾਲੇ ਇੱਥੇ। ਆਏ
ਪ੍ਰਾਹੁਣੇ ਘੱਟੋ ਘੱਟ ਏਸੀ ਤਾਂ ਲਗਾ ਲਾ ਯਾਰ, ਗਰਮੀ ਤਾਂ ਦੇਖ ਲੈ ਕਿੰਨੀ ਹੋ ਰਹੀ ਹੈ।
ਗੇਟ ਤਾਂ ਲੱਗਦੇ ਨਹੀਂ ਏਸੀ, ਤੈਨੂੰ ਕਿੱਥੋਂ ਲਵਾ ਦਾ ਸਾਲੇ ਨੂੰ।
ਕੋਈ ਕੰਮ ਧੰਦੇ ਲੱਗ ਜਾ।
ਕੰਮ ਮਿਲਦਾ ਨਹੀਂ ਯਾਰ ਕੋਈ, ਇੱਕ ਤਾਂ ਸਿਹਤ ਡਾਊਨ ਆ।
ਉਹ ਤਾਂ ਗੱਲ ਠੀਕ ਹੈ। ਹੁਣ ਤੂੰ ਹੀ ਠੀਕ ਹੈ ਤੇਰੀ?
ਹਾਂ, ਢੋਈ ਠੀਕ ਆ, ਦਵਾਈ ਚੱਲੀ ਜਾਂਦੀ ਆ।
ਅੱਛਾ, ਚੱਲ ਦਵਾਈ ਟਾਈਮ ਟੂਮ ਨਾਲ ਲੈਂਦਾ ਰਿਹਾ ਕਰ।
ਹਾਂ ਹਾਂ, ਦਵਾਈ ਲਈ ਜਾਂਦਾ ਮੈਂ।
ਲੈ ਵੀਰੇ ਚਾਹ ਪੀ ਲੈ।
ਲੈ ਪੀ ਲਾ ਚਾਹ।
ਲੈ ਆਪਣੇ ਲੈ ਬਹਿ ਜਾ ਭੈਣੇ ਇੱਥੇ।
ਹੋਰ ਸੁਣਾ, ਘਰੇ ਸਾਰੇ ਠੀਕ ਸੀ?
ਹਾਂ ਵਧੀਆ ਸੀ। ਉਹ ਬੇਬੇ ਨੂੰ ਮੈਂ ਤੜਕੇ ਆਖਿਆ, ਜੇ ਮੈਂ ਕੰਮ ਤੇ ਗਿਆ ਤੇ ਮੈਂ ਮੈਂ ਹੱਥ ਨਹੀਂ ਲਿਆਉਂਗਾ ਸਬਜ਼ੀ ਭਾਜੀ, ਤੇ ਮੈਂ ਕੋਈ ਦੁਪਹਿਰੇ ਆ ਗਿਆ ਤੇ ਮੈਂ ਆ ਕੇ ਮੈਂ ਦੇਖਿਆ ਮੈਂ ਸੌਣ ਗਿਆ।
ਅੱਛਾ ਅੱਛਾ ਹੂੰ
ਮੈਂ ਬੇਬੇ ਪ੍ਰਾਹੁਣਾ ਕਹਿੰਦਾ ਤਾਂ ਵਗ ਗਿਆ।
ਲੈ
ਫੇਰ ਅੱਜ ਮੈਂ ਤਾਂ ਹੀ ਕੰਮ ਤੇ ਨਹੀਂ ਗਿਆ। ਬੇਬੇ ਨੂੰ ਆਖਾਂ ਮੈਂ ਤਾਂ ਭੈਣ ਲਵੇ ਜਾ ਕੇ ਆਉਣਾ।
ਸੇਵਾ ਪਾਣੀ ਕਰਨੀ ਸੀ ਪ੍ਰਾਹੁਣੇ ਦੀ ਹੈ।
ਹੋਰ ਕੀ ਨਾ, ਮੈਨੂੰ ਨਹੀਂ ਪਤਾ ਇਹਦੀ ਢੂਹੀ ਦੁਖਦੀ ਐ ਨਹੀਂ।
ਅੱਛਾ ਅੱਛਾ, ਤੂੰ ਵੀ ਤਾਂ ਦੁੱਖ ਦੇਖਦਾ, ਕੀ ਕਰੀਏ ਬਸ ਤੈਨੂੰ ਪਤਾ ਹੀ ਆ ਹਨਾ।
ਹਾਂ
ਤੇ ਦਵਾਈ ਬੂਟੀ ਤੋਂ ਵੀ ਬਾਹਲੀ ਮੁਸ਼ਕਲ ਹੋਇਆ ਪਿਆ ਸੀ, ਦਿਹਾੜੀ ਦਾ ਲੱਗਦਾ ਨਹੀਂ ਸੀ ਹੈਂ, ਇੰਨਾ ਔਖਾ ਹੋਇਆ ਪਿਆ ਸੀ।
ਸਹੀ ਗੱਲ ਹੈ।
ਹਾਂ ਤਾਂ ਕਰਕੇ
ਤੇ ਹੁਣੀ ਗੱਲਾਂ ਕਰਕੇ ਹਟੇ ਸੀ, ਮੈਂ ਕਹਿ ਕੇ ਹਟੇ ਸੀ, ਮੈਂ ਘੱਟੋ ਘੱਟ ਏਸੀ ਤੇ ਲਗਾ ਲਾ। ਕਹਿੰਦਾ ਪੈਸੇ ਤਾਂ ਮੇਰੇ ਲਈ ਗੇਟ ਲਗਾਉਣ ਨੂੰ ਨਹੀਂ ਹੈਗੇ ਕਹਿੰਦਾ।
ਭਾਈ ਏਸੀ ਤੇ ਤਾਂ ਹੁਣ ਤੈਨੂੰ ਏਸੀ ਕਿੱਥੇ ਜੇ ਆਹ ਗੇਟ ਲੱਗ ਜੇ ਸਾਨੂੰ ਤਾਂ ਇਹੀ ਬਹੁਤ ਆ, ਆ ਪੱਖੇ ਦੀ ਹਵਾ ਬਥੇਰੀ ਸਾਨੂੰ ਤਾਂ।
ਚੱਲ ਪੱਖਾ ਹੀ ਏਸੀ ਵਰਗਾ ਹੁੰਦਾ।
ਹਾਂ ਉਹੀ ਤਾਂ ਗੱਲ ਆ।
ਹੋਰ ਪ੍ਰਾਹੁਣੇ ਤੂੰ ਸੁਣਾ ਕਿਵੇਂ ਚੁੱਪ ਚੁੱਪ ਬਹਿ ਗਿਆ?
ਬਸ ਚੁੱਪ ਯਾਰ, ਕੀ ਦੱਸੀਏ।
ਮੈਨੂੰ ਤਾਂ ਲੱਗਦਾ ਭੈਣ ਨੇ ਕੁੱਟਿਆ ਤੈਨੂੰ
ਲੈ
ਹਨਾ।
ਨਾ ਨਾ,
ਮੈਂ ਤਾਂ ਟੀਚਰਾਂ ਨਾ ਕਰਿਆ ਕਰ ਹੈਂ।
ਟੀਚਰਾਂ ਨਹੀਂ, ਮੈਂ ਤਾਂ ਹੀ ਕਹਿਣਾ ਵੀ ਕੋਈ ਵਧੀਆ ਦਵਾਈ ਲੈ ਕੇ ਕੰਮ ਧੰਦੇ ਲੱਗ ਜਾ ਸੈੱਟ ਹੋ ਕੇ।
ਹਾਂ ਟੀਚਰਾਂ ਨਾ ਕਰਿਆ ਕਰ।
ਦਵਾਈ ਲਈ ਜਾਂਦਾ ਯਾਰ, ਚੱਲਦੀ ਆ ਦਵਾਈ ਪਿੰਡੋਂ।
ਚੱਲ ਕੋਈ ਨਾ, ਮੈਂ ਕੰਮ ਕਰ ਲਾਂ ਤੇ ਤੁਸੀਂ ਬੈਠੋ ਫਿਰ ਮੈਂ ਆ
ਹਾਂ ਹਾਂ, ਕਰ ਲਾ ਕਰ ਲਾ।
ਕੋਈ ਨਾ ਭੈਣੇ ਕਰ ਲਾ ਗੱਲ। ਤੇ ਮੈਂ ਤਾਂ ਹੀ ਕਹਿਣਾ ਸੀ ਵੀ ਕੋਈ ਲੋਕਲ ਕੰਮ ਦੇਖ ਲੈ ਪ੍ਰਾਹੁਣਿਆ, ਤੇ ਕੋਈ ਲੋਕਲ ਕੰਮ ਲੱਗ ਕੇ ਨਾਲ ਤਾਂ ਦਵਾਈ ਦਵਾਈ ਵਧੀਆ ਖਾ ਲੈ, ਢੂਹੀ ਸੈੱਟ ਹੋ ਜੂਗੀ।
ਹਾਂ ਹਾਂ, ਠੀਕ ਆ।
ਤੇ ਨਾਲੇ ਬਾਰ ਬੂਰ ਲਗਾ ਲਾ, ਹੁਣ ਤਾਂ ਉਹੀ ਗੱਲ ਹਰੇਕ ਬਾਰ ਲਗਾਈ ਫਿਰਦਾ।
ਲਵਾਉਂਦੇ ਆ ਯਾਰ ਬਾਹਰ ਕਿਸੇ ਪਾਸੇ ਪੈਸੇ ਆਇਆ ਲਵਾ ਦਿੰਦੇ।
ਹਾਂ ਮੈਂ ਵੀ ਤੈਨੂੰ ਇਹੀ ਕਹਿਣਾ ਸੀ ਨਾ,
ਹਾਂ, ਥੋੜੀ ਘਣੀ ਮਦਦ ਕਰ ਦਿਓ ਤੁਸੀਂ।
ਥੋੜੀ ਗਾਣੀ ਕੋਈ ਗੱਲ ਹੀ ਨਹੀਂ, ਮਦਦ ਤੇਰੀ ਕਰ ਦਾਂਗੇ। ਅੱਜ ਮੈਂ ਤਾਂ ਹੀ ਇੱਧਰ ਆ ਗਿਆ, ਕੰਮ ਤੇ ਨਹੀਂ ਗਿਆ। ਤੇ ਬਾਕੀ ਕੋਈ ਨਾ ਮੈਂ ਕੰਮ ਦਾ ਕਰਦਾ ਪਤਾ ਤੁਹਾਡੇ ਇੱਥੇ। ਮੈਨੂੰ ਰਾਹ 'ਚ ਮੁੰਡਾ ਜਿਹਾ ਮਿਲਿਆ ਸੀ, ਮੈਂ ਵੀ ਉਹਨੂੰ ਪੁੱਛ ਕੇ ਆਇਆ ਸੀ, ਮੈਂ ਇੱਧਰ ਐਂ ਜਾਣਾ ਸੀ ਮੈਂ ਕਿਹਾ ਤੇ ਉਹ ਮੈਨੂੰ ਉੱਥੇ ਤੱਕ ਛੱਡ ਗਿਆ ਸੀ ਅੱਧੇ ਤੱਕ।
ਅੱਛਾ, ਠੀਕ ਆ। ਠੀਕ ਆ।
ਤੁਹਾਡੇ ਇੱਥੇ ਮੈਂ ਕਹਿੰਦਾ ਦੇਸੀ ਵੈਦ ਵੀ ਰਹਿੰਦੇ, ਉਹ ਤੋਂ ਦਵਾਈ ਲਿਆਈ ਸੀ ਤੂੰ, ਬਾਵਾ ਨਾਮ ਸੁਣਿਆ ਮੈਂ ਉਹਦਾ।
ਹਾਂ ਹਾਂ, ਉਹ ਤੋਂ ਵੀ ਲਿਆਂਦੀ ਹਾਂ ਹਾਂ ਹਾਂ, ਲਿਆਂਦੀ ਸੀ ਉਹਨਾਂ ਦਾ ਦਵਾਈ।
ਅੱਛਾ ਹੁਣ ਤਾਂ ਫਰਕ ਹੋਣਾ।
ਹਾਂ, ਹੁਣ ਫਰਕ ਆ, ਹੁਣ ਠੀਕ।
ਚੇਪੀਆਂ ਨਾਲ ਲਗਾਈ, ਚੇਪੀਆਂ ਨਾਲ ਮਣ ਕੇ ਹਿੱਲੇ ਆਉਂਦੇ ਨੇ।
ਨਾ ਨਾ, ਚੇਪੀਆਂ ਨਹੀਂ ਲਵਾਉਣੀ, ਚੇਪੀਆਂ।
ਉਹ ਮੇਰੇ ਯਾਰ ਦੋਸਤ ਨੇ ਲਗਾਈਆਂ ਸੀ ਉਦੋਂ, ਬਾਬਾ ਵਜਨ ਚੱਕ ਲਿਆ ਸੀ ਉਹਨੇ, ਉਹ ਪਛਤਾਇਆ ਉਸ ਤੋਂ ਬਾਅਦ।
ਅੱਛਾ ਅੱਛਾ, ਠੀਕ ਹੈ। ਨਾ ਨਾ, ਚੇਪੀਆਂ ਨਹੀਂ ਲਾਈਆਂ ਮੈਂ, ਚੇਪੀਆਂ ਤੋਂ।
ਉਹ ਕੁੱਬਾ ਹੋ ਗਿਆ ਤੁਰਦਾ ਉਸ ਤੋਂ ਬਾਅਦ ਉਹ ਤਾਂ ਕਿਤੇ ਮੈਂ ਸਾਡਾ ਪ੍ਰਾਹੁਣਾ ਨਾ ਕੁੱਬਾ ਹੋ ਜੇ।
ਹੋਰ ਨਾ ਨਾ ਨਾ, ਹੈਗੀ ਆ ਤੁਹਾਡੀ ਭੈਣ ਸੇਵਾ ਕਰਨ ਨੂੰ।
ਹੋਰ ਕੀ ਨਾ।
ਸੁੱਖੇ, ਏਸੀ ਤਾਂ ਕੀ ਗੱਲ ਕਰਨਾ ਯਾਰ, ਲਵਾਉਣ ਨੂੰ ਤਾਂ ਬਾਹਲਾ ਜੀ ਕਹਿੰਦਾ ਗਾ। ਜਵਾਕਾਂ ਦੀ ਪੜ੍ਹਾਈ ਨੂੰ ਪੈਸੇ ਨਹੀਂ ਹੈਗੇ ਯਾਰ। ਜੇ ਕਿਸੇ ਪਾਸੇ ਕੰਮ ਪ੍ਰੋਪਰ ਚੱਲ ਪਵੇ ਬਹੁਤ ਕੁ ਕਰ ਲੈਂਦਾ ਬੰਦਾ।
ਮੈਂ ਤੈਨੂੰ ਪ੍ਰਾਹੁਣੇ ਹੀ ਕਹਿਣਾ ਸੀ ਵੀ ਫਿਰ ਗਾਂ ਜਵਾਕ ਕਿਵੇਂ ਪੜਨਗੇ?
ਹਾਂ। ਲੈ ਜਵਾਕਾਂ ਦੀ ਸੁਣ ਲਾ, ਕੱਲ ਆਪਣੇ ਘਰ ਇੱਕ ਬੰਦਾ ਆਇਆ ਸੀ, ਜਵਾਕਾਂ ਦੀ ਪੜ੍ਹਾਈ ਦਾ ਸਾਰਾ ਖਰਚਾ ਉਹਨੇ ਚੱਕ ਲਿਆ।
ਹੂੰ ਉਸੇ ਨੇ?
ਹਾਂ, ਕਹਿੰਦੇ ਸੰਸ- ਸੰਸਥਾ ਵਾਲੇ ਕਿਹੜੇ ਹੁੰਦੇ ਆ, ਉਹਨਾਂ ਨੇ ਉਹਨਾਂ ਨੇ ਭੇਜਿਆ ਗਾ।
ਐ ਕਿਵੇਂ? ਅੱਛਾ, ਉਹ ਸਕੂਲ ਦੇ ਹੁੰਦੇ ਆ, ਉਹ ਜਿਹੜੇ ਜਵਾਕ ਆ ਪਹਿਲੇ ਦੂਜੇ ਤੀਜੇ ਨੰਬਰ ਤੇ ਆਉਂਦੇ ਆ ਨਾ, ਉਹ ਸੰਸਥਾ ਉਹਨਾਂ ਦੀ ਹੁੰਦੀ ਹੈ।
ਹਾਂ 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 ਹਾਂ, ਉਹਨਾਂ ਉਹ ਆਇਆ ਸੀ ਬਈ, ਉਹਨੇ ਖਰਚਾ ਚੱਕ ਲਿਆ ਆਪਣੇ ਜਵਾਕਾਂ ਦਾ।
ਅੱਛਾ,
ਹਾਂ, ਪੜ੍ਹਾਈ ਦਾ ਸਾਰਾ।
ਚੱਲ ਵਧੀਆ, ਫਿਰ ਜਵਾਕ ਤਾਂ ਪੜ੍ਹ ਲੈਣਗੇ।
ਹਾਂ ਹਾਂ
ਬਾਕੀ ਥੋੜਾ ਕਹਿਣਾ ਤੂੰ ਵੀ ਹੱਥ ਪੱਲਾ ਮਾਰ, ਚਾਰ ਪੈਸੇ ਇੱਧਰ ਉੱਧਰੋਂ ਇਕੱਠੇ ਕਰ, ਨਾਲੇ ਤਾਂ ਜਵਾਕ ਗਾਂ ਪੜ੍ਹਦੇ ਹੋ ਜਾਣਗੇ, ਨਾਲੇ ਗੇਟ ਗੂਟ ਲੱਗ ਜੂ।
ਹਾਂ ਮੈਂ ਵੀ। ਹਾਂ ਹਾਂ, ਚੱਲ ਕੋਈ ਨਾ, ਮੈਂ ਦੇਖਦਾ ਕਿਸੇ ਪਾਸੇ ਕੰਮ ਜੇ ਮਿਲ ਗਿਆ ਤਾਂ ਕਰਦੇ ਆ, ਜਿੰਨੇ ਕੁ ਜੋਗਾ ਹੈਗਾ ਉਹਨਾਂ ਦਾ ਕਰੂੰ ਯਾਰ ਮੈਂ।
ਠੀਕ ਹੈ, ਮੈਂ ਵੀ ਐਂ ਦੇਖਦਾ ਸੀ। ਹਾਂ ਚੱਲ ਕੋਈ ਨਾ, ਜਿੰਨਾ ਕੁ ਹੱਥ ਪੱਲਾ ਵੱਜਿਆ ਤੂੰ ਵੀ ਮਾਰੀ ਹੱਥ ਪੱਲਾ, ਕਰ ਲਾ ਚਾਰ ਕੁ ਪੈਸੇ ਇਕੱਠੇ।
ਹਾਂ,
ਬਾਕੀ ਕੋਈ ਨਹੀਂ, ਜਿੰਨੇ ਕੁ ਮੇਥੋਂ ਹੋਏ। ਫੋਨ ਤੇਰਾ ਆ ਗਿਆ ਕਿ ਮੇਰਾ?
ਲੈ ਫੋਨ, ਨਾ ਨਾ, ਤੇਰਾ ਆ ਗਿਆ ਫੋਨ, ਤੈਨੂੰ ਆਇਆ।
ਇਹ ਪਤਾ ਨਹੀਂ ਕੀ ਆ ਗਿਆ। ਬਾਬੂ, ਲੈ ਬਾਬੂ ਦਾ ਫੋਨ ਵੀ ਆ ਗਿਆ।
ਅੱਛਾ।
ਹੈਲੋ, ਨਮਸਕਾਰ ਬਾਬੂ ਜੀ। ਨਹੀਂ, ਮੈਂ ਭੈਣ ਲਵੇ ਗਿਆ ਹੋਇਆ, ਮੈਂ ਜੀ ਅੱਜ ਸ਼ਾਮ ਨੂੰ ਤੁਰੂੰਗਾ। ਨਹੀਂ, ਗੱਡੀ ਲੋਡ ਕਰ ਦਾਂਗੇ, ਕੋਈ ਨਹੀਂ, ਮੈਂ ਕਰਦਾ ਗੱਲ ਆ ਕੇ ਬਾਬੂ। ਠੀਕ ਹੈ ਬਾਬੂ। ਲੈ ਮੇਥੋਂ ਬਿਨਾਂ ਮਿੰਟ ਨਹੀਂ ਸਰਦਾ।
ਲੈ ਜਾਨਾ।
ਚੰਗਾ ਪ੍ਰਾਹੁਣਿਆ ਫਿਰ। ਹੋਰ ਫਿਰ ਉਹ ਮੇਥੋਂ ਬਿਨਾਂ ਯਾਰ ਕੰਮ ਨਹੀਂ।
ਸ਼ਾਮ ਨੂੰ ਵਗ ਜੀ, ਰੋਟੀ ਰਾਟੀ ਖਾ ਕੇ ਵਗ ਜੀ।
ਉਹ ਤੜਕੇ ਗੱਡੀ ਵੀ ਲੋਡ ਕਰਨੀ ਹੈ, ਫਿਰ ਮੈਨੂੰ ਛੇਤੀ ਜਾਣਾ ਪਊਗਾ।
ਅੱਛਾ, ਚੱਲ ਚੱਲ ਠੀਕ ਹੈ।
ਹਾਂ, ਬਾਕੀ ਮੈਂ ਭੈਣ ਲਵੇ ਜਾ ਕੇ ਕਰਦੇ ਗੱਲਬਾਤ। ਚੰਗਾ ਪ੍ਰਾਹੁਣਿਆ।
ਠੀਕ ਹੈ, ਠੀਕ, ਚੰਗਾ।
ਚੰਗਾ ਪ੍ਰਾਹੁਣਿਆ, ਫਿਰ ਮੈਂ ਤਾਂ ਚੱਲਿਆ।
ਜਾਨਾ ਗਾ।
ਉਹਦਾ ਬਾਬੂ ਦਾ ਫੋਨ ਆਇਆ ਸੀ ਹੁਣ, ਕਹਿੰਦਾ ਤੜਕੇ ਗੱਡੀ ਲੋਡ ਕਰਨੀ ਹੈ, ਹੁਣ ਹੱਥ ਨੇ ਟਾਈਮ ਨਾਲ ਜਾਣਾ ਪਊਗਾ ਮੈਨੂੰ ਵੀ।
ਅੱਛਾ, ਰੋਟੀ ਰਾਟੀ ਖਾ ਕੇ ਵਗ ਜਾਂਦਾ।
ਨਾ ਰੋਟੀ ਕੋਈ ਨਾ, ਮੈਂ ਭੈਣ ਨੂੰ ਉੱਥੇ ਮਿਲਦਾ ਫਿਰ।
ਅੱਛਾ।
ਬਾਕੀ ਮੈਂ ਕਹਿੰਦਾ ਸੀ, ਆਪਣੀ ਤਾਂ ਜਿਹੜੀ ਜ਼ਿੰਦਗੀ ਰੋਲਣੀ ਤੇ ਰੁੱਲ ਗਈ, ਆਪਾਂ ਤਾਂ ਕਦੇ ਇੱਧਰ ਦਿਹਾੜੀ ਕਰ ਲਈ, ਕਦੇ ਇੱਧਰ ਕਰ ਲਈ, ਚਾਰ ਸੌ ਬਣ ਗਿਆ, ਤਿੰਨ ਸੌ ਬਣ ਗਿਆ ਨਾ, ਆਪਾਂ ਵੀ ਜਵਾਕਾਂ ਦੀ ਜ਼ਿੰਦਗੀ ਬਣਾਉਣੀ ਆ।
ਹਾਂ ਹਾਂ। ਹੂੰ।
ਕੋਈ ਨਾ, ਜਿੰਨਾ ਮੇਥੋਂ ਹੋਇਆ ਪ੍ਰਾਹੁਣੇ ਉਹਨਾਂ ਮੈਂ ਕਰੂੰਗਾ, ਜਿੰਨਾ ਸਹਾਰਾ ਲੱਗਿਆ, ਟੈਨਸ਼ਨ ਨਾ ਲਈ।
ਠੀਕ ਹੈ, ਠੀਕ ਹੈ,
ਚੰਗਾ ਠੀਕ ਹੈ ਪ੍ਰਾਹੁਣੇ ਫਿਰ,
ਠੀਕ ਹੈ ਜੀ।
ਬਾਕੀ ਕੰਮ ਧੰਦੇ ਦੀ ਗੌਰ ਕਰ ਲਈ।
ਨਾ ਨਾ, ਕੋਈ ਨਾ, ਕੋਈ
ਠੀਕ ਹੈ ਪ੍ਰਾਹੁਣੇ।
ਲੈ ਊਂ ਹੀ ਵਗ ਗਿਆ ਵਿਚਾਰਾ, ਰੋਟੀ ਵੀ ਨਹੀਂ ਖਾ ਕੇ ਗਿਆ।
ਗਰਮੀ ਤਾਂ ਆਪ ਕਿੰਨੀ ਵਧੀ ਪਈ ਆ, ਵਾਹਵਾ ਵੱਡੇ ਵੱਡੇ ਦਿਨ ਹੋ ਗਏ ਹੁਣ ਵੀ। ਬਾਬੂ ਨੂੰ ਵੀ ਜਾ ਕੇ ਕਹਿੰਦੇ ਆ ਵੀ ਥੋੜੀ ਘਣੀ ਤਨਖਾਹ ਤਾਂ ਵਧਾ ਦੇ, ਖਰਚਾ ਤਾਂ ਘਰ ਦੀ ਨਹੀਂ ਚੱਲਦਾ।
ਕੌਣ ਹੋਇਆ?
ਲੈ ਉਹ ਇਹ ਤਾਂ ਨੱਕ ਨੀਚੇ ਤੁਰੀ ਹੋਈ ਹੈ, ਊਈਂ ਨਾ ਹੁਣ ਸਰ ਚਪੜਾ ਚੁਪੜਾ ਮਾਰੇ, ਐਨਕ ਲਾ ਲਈਏ।
ਦੇਖਾ ਤਾਂ ਸਹੀ ਕਿਵੇਂ ਖੜਾ ਗਾ। ਪਾਥੀਆਂ ਤਾਂ ਬਾਅਦ ਚ ਹੀ ਪਾਉ। ਆ ਤੂੰ ਕਿਵੇਂ ਭਾਈ ਇੱਥੇ ਖੜਾ ਗਾ?
ਕੀ ਹੋ ਗਿਆ ਮਾਤਾ?
ਆ ਤੂੰ ਸੀ ਕਿਵੇਂ ਖੜਿਆ ਇੱਥੇ? ਮੈਂ ਕਿਹਾ।
ਉਹ ਤੁਹਾਨੂੰ ਕੀ ਦੱਸਾਂ, ਇੱਥੇ ਮੇਰਾ ਯਾਰ ਦੋਸਤ ਆ, ਉਹ ਮੇਰੇ ਨਾਲ ਪੜਦਾ, ਮੈਨੂੰ ਕਹਿੰਦਾ ਕਾਪੀ ਫੜ ਕੇ ਲੈ ਜਾ।
ਅੱਛਾ।
ਮੈਂ ਕਿਹਾ ਚਲ ਆ ਜਾਣਾ। ਤੇ ਆਇਆ, ਹੁਣ ਆਏ ਆਏ ਨਹੀਂ ਰਹੇ, ਹੋਰੇ ਖੜੇ ਆ।
ਨਾ ਭਾਈ, ਜੇ ਕਾਪੀ ਫੜਨੀ ਹੈ ਤੇ ਤੂੰ ਘਰੇ ਵੀ ਜਾ ਸਕਦਾ ਦੋ ਪੈਰ, ਇੱਥੇ ਖੜਾ ਕੀ ਕਰਦਾ ਤੂੰ?
ਉਹ ਕਾਂ ਨੂੰ ਅਗਲੇ ਦਾ ਪਤਾ ਨਹੀਂ ਕੀ ਸੁਭਾਅ ਹੋਵੇ ਉਹਦਾ, ਊਈਂ ਨਾ ਪਿਓ ਗਏ ਚਾਰੇ ਚੱਕ ਕੇ ਪੈ ਜੇ। ਤੇ ਤੁਹਾਨੂੰ ਖੜ ਜਾ, ਮੈਂ ਤੁਹਾਨੂੰ ਫੋਟੋ ਦਿਖਾਵਾਂ ਉਹਦੀ ਮੁੰਡੇ ਦੀ।
ਕਿਹੜੇ ਮੁੰਡੇ ਦੀ? ਗੱਲ ਤਾਂ ਸੁਣ ਭਾਈ ਮੇਰੀ। ਨਾ ਸਾਡੇ ਤੇ ਜਵਾਕ ਜੱਲਾ ਨਾ ਹੁੰਦੇ, ਕੀ ਪਤਾ ਤੁਹਾਡੇ ਵਰਗੇ ਅੱਜ ਕੱਲ੍ਹ ਜਵਾਕ ਜੱਲਾ ਬਹੁਤ ਚੱਕਦੇ ਨੇ।
ਉਹ ਕਾਂ ਨੂੰ ਜੀ, ਮੈਂ ਇਹ ਜਿਹਾ ਥੋੜੀ ਆ, ਤੁਹਾਨੂੰ ਮੈਂ ਮੁ- ਮੁੰਡੇ ਦੀ ਫੋਟੋ ਦਿਖਾਉਣਾ।
ਹਾਂ।
ਜਿਹੜਾ ਮੁੰਡੇ ਕੋਲੇ ਮੈਂ ਆਇਆ ਸੀ ਨਾ, ਉਹ ਤੁਹਾਡਾ ਮੁੰਡਾ ਜਿਹੜਾ ਸਰੀਕੇ ਸੀ ਹੈ।
ਹਾਂ, ਕਿਹੜਾ? ਦੇਖ ਵੇ ਫੋਟੋ ਤਾਂ ਦਿਖਾ ਲੈ ਹੁਣ। ਹੈ ਇਹ ਕਿਵੇਂ ਭੱਜ ਗਿਆ? ਮੈਨੂੰ ਤਾਂ ਕੋਈ ਸਹੀ ਨਾ ਦਾ ਮੁੰਡਾ ਹੈ। ਦਿਲ ਵੀ ਡਰਦਾ ਹੈ, ਕੁੜੀ ਵੀ ਮਟਿਆਰ ਹੈ, ਕੁੜੀਆਂ ਕਤਰੀਆਂ ਦਾ ਘਰ ਹੈ। ਚੱਲ ਮਣਾ ਪਾਥੀਆਂ ਪਾ ਕੇ ਡੰਡੀ ਲੱਖਾਂ। ਮੈਨੂੰ ਤਾਂ ਸਮਝ ਨਹੀਂ ਆਈ ਕਿ ਮੈਂ ਆਏ ਤੁਰ ਗਈ ਹੈ। ਕਹਿੰਦਾ ਮੈਂ ਫੋਟੋ ਦਿਖਾਉਣਾ ਮੁੰਡੇ ਦੀ। ਕਿਹੜੇ ਮੁੰਡੇ ਦੀ ਫੋਟੋ ਦਿਖਾਉਣੀ ਹੈ? ਦਿਖਾਈ ਨਹੀਂ ਕਰੀ ਫੋਟੋ ਹੈ। ਲੈ ਚੱਲ ਮਣਾ, ਜਲਦੀ ਜਲਦੀ ਜਾ ਘਰ।
ਲੈ ਓਏ, ਮੈਂ ਤੈਨੂੰ ਜਾਣਦਾ ਵੀ ਨਹੀਂ ਸੀ। ਇਹ ਹੈ ਕੌਣ ਸੀ? ਨਾ ਉਹਨੇ ਮੈਨੂੰ ਕੋਈ ਦੱਸਿਆ ਦੁੱਸਿਆ ਨਾ ਉਹ ਫੋਨ ਚੱਕੇ। ਇੱਕ ਉਹਦੀ ਟੈਨਸ਼ਨ, ਇੱਕ ਇਹਦੀ ਟੈਨਸ਼ਨ ਲੱਗੀ ਵੀ ਇਹ ਕੌਣ ਮਿਲ ਗਈ ਮੈਨੂੰ। ਲੈ ਯਾਰ, ਇਹ ਤਾਂ ਬੜਾ ਪੰਗਾ ਹੋਇਆ। ਇਹ ਹੈ ਕੌਣ ਸੀ? ਕਿਵੇਂ ਪੁੱਛਦੀ ਸੀ, ਕਹਿੰਦੀ ਤੂੰ ਇੱਥੇ ਕਿਵੇਂ? ਨਾ ਉਹਨੇ ਫੋਨ ਚੱਕਿਆ। ਵੀ ਤੂੰ ਫੋਨ ਚੱਕ ਕੇ ਕਹਿ ਤਾਂ ਦੇ ਵੀ ਮੈਂ ਤਾਂ ਆਉਂਦੀ ਨਹੀਂ, ਜਾਂ ਵਗ ਜਾ ਤੂੰ, ਵੀ ਮੈਂ ਤਾਂ ਆਪਦੇ ਘਰੇ ਜਾਂਦਾ ਹੋ ਜਾ। ਕੌਣ ਹੋਈ ਯਾਰ ਇਹ? ਚਲ ਆਪਾਂ ਕੀ ਲੈਣਾ, ਇੰਨਾ ਸ਼ੁਕਰ ਇਹ ਚ ਵੀ ਤੇਲ ਸੀ, ਨਹੀਂ ਇਹ ਵੀ ਖਾਲੀ ਰਹਿੰਦਾ ਹੁੰਦਾ।
ਸਾਲੀ ਗਰਮੀ ਬਹੁਤ ਪਈ ਜਾਂਦੀ ਹੈ ਯਾਰ, ਪਿੰਡਾ ਚੱਪ ਚੱਪ ਕਰੀ ਜਾਂਦਾ ਹੈਗਾ। ਮਾੜੇ ਮੀਂਹ ਮੂੰਹ ਪਏ ਨਾ ਤਾਂ ਠੰਡ ਹੋ ਜੇ। ਬਹੁਤ ਗਰਮੀ ਪਈ ਜਾਂਦੀ ਹੈ। ਮਰ ਜਾਣੀ ਨੇ ਕਿੱਥੇ ਘਰ ਲੈਤਾ ਹੈਗਾ, ਮਸਾਂ ਭਾਲਿਆ ਹੈਗਾ। ਹੁਣ ਦੇਖਦਾ ਘਰੇ ਹੋਊ ਨਾ ਹੋਊਗੀ ਤੇ ਹੁੰਦਾ ਹੋਰ ਤਾਂ ਥਾਂ ਹੀ ਨਾ ਘਰ ਲੱਭਿਆ ਕਿਤੇ ਮੈਨੂੰ, ਐਡੀ ਦੂਰ ਲੈ ਲੈ ਜਾ ਕੇ, ਮਸਾਂ ਭਾਲਿਆ ਹੈਗਾ। ਚੱਲ ਦੇਖਦਾ ਮੈਂ ਜਾ ਕੇ।
ਆਹੀ ਘਰ ਲੱਗਦਾ ਉਹਦਾ। ਉਹ ਭਾਈ ਰੂਪਾ ਕੁੜੀਏ।
ਹਾਂਜੀ, ਇਹ ਕਿਵੇਂ ਸਾਡੇ ਕੋਲ?
ਆਇਓ, ਹੋਰ ਠੀਕ ਆ?
ਹਾਂਜੀ, ਠੀਕ ਆ। ਸਤਿ ਸ੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਆ?
ਹਾਂ, ਠੀਕ ਹੈ, ਠੀਕ ਆ। ਆ ਤੁਸੀਂ ਕਿਵੇਂ ਆਏ ਜੀ?
ਤੇ ਉਹ ਤੇ ਕੰਮ ਤੇ ਆਏ, ਤੂੰ ਕੰਮ ਤੇ ਚੱਲ ਆਪਣੇ, ਉਹ ਦੋ ਰੱਖੇ ਦੋਨੀ ਭੱਜ ਗਈਆਂ, ਉੱਥੇ ਮੇਰਾ ਕੰਮ ਨਹੀਂ ਜਾਂਦਾ।
ਨਾ ਜੀ, ਮੈਂ ਤੁਹਾਡੇ ਕੰਮ ਤੇ ਨਹੀਂ ਜਾ ਸਕਦੀ।
ਉਹ ਨਾ ਕੋਈ ਨਾ, ਤੂੰ ਕੰਮ ਤੇ ਚੱਲ ਕੋਈ।
ਨਹੀਂ ਜੀ, ਮੈਂ ਪਹਿਲਾਂ ਬਹੁਤ ਦੇਖ ਲਿਆ ਜੀ, ਤੁਸੀਂ ਤਾਂ ਮੇਰੇ ਵਿਆਜ ਤੱਕ ਨਹੀਂ ਸੀ ਮੋੜਿਆ, ਸਾਰੇ ਪੈਸੇ ਉਹਨੂੰ ਮੋੜ ਤੇ ਬਾਈ ਜੀ ਨੂੰ ਮੈਂ ਉਸ ਦਿਨ ਆਇਆ ਸੀ ਸਾਡੇ ਘਰੇ।
ਤੁਹਾਨੂੰ ਮੈਂ ਕਿੰਨੇ ਵਾਰ ਤੱਕ ਪੈਸੇ ਲੈ ਲਓ, ਮੈਥੋਂ ਲੈ ਲਓ, ਮੈਂ ਤੁਹਾਨੂੰ ਨਹੀਂ ਪੈਸਾ।
ਉਹ ਤਾਂ ਇੰਨਾ ਬੋਲ ਕੇ ਗਿਆ ਜੀ ਇੱਥੇ।
ਜਦੋਂ ਮੈਂ ਤੁਹਾਨੂੰ ਨਹੀਂ ਪੈਸੇ, ਮੈਥੋਂ ਲੈ ਲਓ।
ਤੁਸੀਂ ਤਾਂ ਦੇ ਦਿੰਦੇ ਜੀ, ਜਿਹਨੇ ਦੇਣੇ ਪੈਸੇ ਉਹ ਨਹੀਂ ਨਾ ਦੇ ਰਿਹਾ, ਪੈਸੇ ਤਾਂ ਸਾਰੇ ਜ਼ਿੰਮੇਦਾਰ ਤਾਂ ਉਹਦੀ ਹੈ ਜੀ।
ਤੁਸੀਂ ਕੋਈ ਨਹੀਂ, ਜਿਹੜੇ ਬਾ- ਲੈਣੇ ਪੈਸੇ ਹੋਰ ਲੈ ਲਓ, ਮੈਥੋਂ ਲੈ ਲਓ।
ਨਾ ਜੀ, ਮੈਂ ਤਾਂ ਦੇਖੋ ਤੁਹਾਡੀ ਪੰਜੀ ਪੰਜੀ ਮੋੜਤੀ, ਮੈਂ ਤੁਹਾਡਾ ਕੁਝ ਦੇਣਾ ਨਹੀਂ, ਨਾ ਮੈਂ ਤੁਹਾਡੇ ਤੋਂ ਕੁਝ ਲੈਣਾ। ਮੇਰਾ ਟਾਈਮ ਪਾਸ ਵਧੀਆ ਹੁੰਦਾ, ਮੇਰਾ ਬੰਦਾ ਸਹੀ ਹੋ ਗਿਆ, ਹੁਣ ਕੰਮ ਤੇ ਜਾਣ ਲੱਗ ਗਿਆ ਤੇ ਮੈਂ ਨਹੀਂ ਕੰਮ ਤੇ ਜਾਣਾ ਤੁਹਾਡੇ।
ਤੂੰ ਕੋਈ ਨਾ ਕੰਮ ਤੇ ਚੱਲ, ਕੰਮ ਦਾ ਕਰੇ ਬਿਨਾਂ ਸਰਨਾ ਨਹੀਂ, ਤੇਥੋਂ ਸਾਡਾ ਕੰਮ ਨਹੀਂ ਚੱਲਦਾ।
ਨਾ ਜੀ, ਜਦੋਂ ਮੈਨੂੰ ਤਾਂ ਤੁਹਾਡੇ ਪੈਸੇ ਦੀ ਜਮਾ ਜ਼ਰੂਰਤ ਨਹੀਂ ਨਾ।
ਤੈਨੂੰ
ਜਦੋਂ ਮੇਰਾ ਬੱਚਾ ਫੀਸ ਵੱਲੋਂ ਖੜਾ ਸੀ ਤੇ ਉਦੋਂ ਤਾਂ ਕਿਸੇ ਨੇ ਮੇਰਾ ਸੋਚਿਆ ਨਹੀਂ ਹੈਗਾ, ਤੇ ਮੈਂ ਤੁਹਾਡੇ ਹੁਣ ਕੰਮ ਤੇ ਨਹੀਂ ਆਉਂਦੀ ਹੈਗੀ। ਵੀ ਮੈਂ ਬਹੁਤ ਇੱਜ਼ਤ ਕਰਦੀ ਆ। ਆ ਜਿਹੜੇ ਲੱਗ ਗਏ ਨਾ ਦੋ ਸਾਲ, ਆ ਤੁਹਾਡੇ ਮੂੰਹ ਨੂੰ ਲੱਗੇ ਨੇ, ਉਹਦੇ ਮੂੰਹ ਨੂੰ ਤਾਂ ਮੈਂ ਇੱਕ ਦਿਨ ਨਾ ਲਾਵਾਂ, ਜਿਹੜੇ ਹਿਸਾਬ ਨਾਲ ਉਹ ਬੋਲਦਾ। ਨਾਲੇ ਹੁਣ ਤੁਸੀਂ ਨਾ ਆਇਆ ਕਰੋ, ਮੈਂ ਨਾਲੇ ਹੁਣ ਤੁਸੀਂ ਨਾ ਆਇਆ ਕਰੋ ਜੀ।
ਚੰਗਾ ਭਾਈ, ਮੈਂ ਤਾਂ ਹੱਥ ਰੱਖ ਕੇ ਆ ਸੀਗਾ ਤੁਹਾਡੀ। ਪਤਾ ਨਹੀਂ ਕੀ ਸੋਰੀ ਹੱਥ ਲੱਗ ਗਿਆ, ਤੋੜ ਤੋੜ ਸਿੱਟੀ ਜਾਂਦੀ ਆ। ਵਧੀਆ ਕੰਮ ਕਰਦੀ ਸੀਗੀ ਤੇ ਸਾਡੇ ਨੇ ਛੋਟੇ ਨੇ ਕੰਮ ਖਰਾਬ ਕਰਤਾ।
ਆ ਜਾਂਦੇ ਮੂੰਹ ਚੱਕ ਕੇ ਇੱਥੇ, ਇਹਨੂੰ ਤੋੜ ਦਿੰਦੇ ਨੇ ਚੱਕ ਕੇ ਮੂੰਹ, ਵਗ ਜਾ ਵੀ ਪਤਾ ਲਿਆ। ਹੁਣ ਉਹੀ ਆਉਂਦਾ ਨਾ ਪੁਲਸੀਆ, ਨਾਲੇ ਪਤਾ ਲੱਗਦਾ ਉਹਨੂੰ। ਇਹਨੂੰ ਕੀ ਪਤਾ ਵੀ ਮੂੰਹ ਤੇ ਪੈਸੇ ਮਾਰੇ ਉਹਦੇ। ਬਥੇਰਾ ਤੁਹਾਡੇ ਮੈਂ ਕੰਮ ਕੀਤਾ, ਟੋਟਾ ਰੜ ਕੇ ਕੰਮ ਕਰਦੀ ਆ, ਤੇ ਦੋ ਪੈਸੇ ਸਾਡੇ ਲਾਏ ਵੀ ਨੀ ਤੁਸੀਂ। ਹੁਣ ਆ ਕੇ ਫੇਰ ਆਏ ਸਾਡੇ ਕੰਮ ਤੇ, ਆ ਜਾ ਇਹਦੇ ਕੰਮ ਤੇ ਕਹਾਂ। ਹੁਣ ਨੀ ਮੈਂ ਆਉਂਦੀ ਤੁਹਾਡੇ ਕੰਮ ਤੇ।